ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਤੁਹਾਨੂੰ ਯਾਦ ਹੋਣਾ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਲਗਾਤਾਰ ਦੂਜੀ ਵਾਰ 2012 ਦੇ ਵਿੱਚ ਸਰਕਾਰ ਬਣੀ ਸੀ ਤੇ ਇੱਕ ਰਿਕਾਰਡ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਕਦੇ ਵੀ ਸਰਕਾਰਾਂ ਵਾਪਸੀ ਨਹੀਂ ਸੀ ਕਰਦੀਆਂ ਹੁੰਦੀਆਂ, ਸੱਤਾਧਾਰੀ ਧਿਰ ਦੀ ਵਾਪਸੀ ਨਹੀਂ ਸੀ ਹੁੰਦੀ ਹੁੰਦੀ। ਪਰ ਬਹੁਤੇ ਲੋਕ I think ਇਸ ਗੱਲ ਦੇ ਨਾਲ ਸਹਿਮਤ ਹੋਣਗੇ ਕਿ ਹੁਣ ਜਿੰਨੇ ਵੀ ਅਕਾਲੀ ਨੇ ਉਹ ਕਿਤੇ ਨਾ ਕਿਤੇ ਇਹ ਗੱਲ ਸੋਚਦੇ ਹੋਣੇ ਆ ਕਿ ਯਾਰ ਚੰਗਾ ਹੁੰਦਾ ਕਿ ਕਾਸ਼ ਉਦੋਂ ਕੈਪਟਨ ਸਾਹਿਬ ਦੀ ਸਰਕਾਰ ਬਣ ਜਾਂਦੀ, ਕਿਉਂਕਿ 12 ਤੋਂ 17 ਵਾਲਾ ਜਿਹੜਾ ਇਹਨਾਂ ਦਾ 5 ਸਾਲ ਦਾ ਕਾਰਜਕਾਲ ਸੀਗਾ ਉਹਦੇ ਵਿੱਚ ਜਿੰਨੇ ਕੁ ਬਲੰਡਰ ਹੋਏ ਨੇ ਤੇ ਉਸ 5 ਸਾਲਾਂ ਨੇ ਅਕਾਲੀ ਦਲ ਨੂੰ ਐਸਾ ਪਰੇ ਸੁੱਟਿਆ ਕਿ ਸੱਤਾ ਦੇ ਤਾਂ ਹਜੇ ਕਹਿ ਲਓ ਕਿ ਲਾਗੇ ਛਾਗੇ ਵੀ ਅਕਾਲੀ ਦਲ ਨਜ਼ਰ ਨਹੀਂ ਆਉਂਦਾ। ਹਾਲਾਤ ਪੰਜਾਬ ਦੇ ਜਿੱਦਾਂ ਦੇ ਹੈਗੇ ਨੇ ਉਹ ਤੁਹਾਡੇ ਸਾਡੇ ਸਾਰਿਆਂ ਦੇ ਸਾਹਮਣੇ ਹੀ ਆ, ਪਰ ਹਜੇ ਵੀ ਰੇਸ ਦੇ ਵਿੱਚ ਅਕਾਲੀ ਕਿਤੇ ਨਹੀਂ ਨਜ਼ਰ ਆ ਰਹੇ। ਇਹ ਤਾਂ ਲੱਗਦਾ ਵੀ ਹੋ ਸਕਦਾ ਕੋਈ ਨਵੀਂ ਪਾਰਟੀ ਬਣਾ ਕੇ ਕੋਈ ਨਵਾਂ ਅਕਾਲੀ ਦਲ, ਬੇਸ਼ੱਕ ਭਾਈ ਅੰਮ੍ਰਿਤਪਾਲ ਹੋਣਾ ਵਾਲਾ ਜਾਂ ਕੋਈ ਹੋਰ ਅੱਗੇ ਆ ਜਾਵੇ, ਪਰ ਇਸ ਅਕਾਲੀ ਦਲ ਦੇ ਇਸੇ ਹੀ ਹਿਸਾਬ ਦੇ ਨਾਲ ਅੱਗੇ ਸੱਤਾ ਦੇ ਵਿੱਚ ਆਉਣ ਦੇ ਕੋਈ ਚਾਂਸਸ ਨਹੀਂ ਲੱਗ ਰਹੇ। ਤੇ ਉਹ 5 ਸਾਲਾਂ ਦਾ ਜਿਹੜਾ ਇਹਨਾਂ ਦਾ ਦੂਜਾ ਕਾਰਜਕਾਲ ਸੀਗਾ ਉਹਦੀਆਂ ਕਾਰਗੁਜ਼ਾਰੀਆਂ ਦੇ ਚੱਲਦਿਆਂ ਮੈਨੂੰ ਲੱਗਦਾ ਇਦਾਂ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਆ ਵੀ ਕਿਤੇ ਇਦਾਂ ਨਾ ਹੋਵੇ ਕਿ ਆਉਣ ਵਾਲੇ 20-25 ਸਾਲਾਂ 'ਚ ਮੁੜ ਕੇ ਭਾਜਪਾ ਵੀ ਇਹ ਕਿਹਾ ਕਰੇ ਵੀ ਯਾਰ ਚੰਗਾ ਹੁੰਦਾ ਕਿ ਉਦੋਂ ਸਾਡੀਆਂ 200 ਤੋਂ ਵੀ ਘੱਟ ਸੀਟਾਂ ਆਉਂਦੀਆਂ, ਸਾਨੂੰ ਤੀਜੀ ਵਾਰ ਲਗਾਤਾਰ ਸਰਕਾਰ ਨਾ ਮਿਲਦੀ। ਅੱਛਾ, ਇਹ ਵੀ ਹੁੰਦਾ ਨਾ ਕਿਉਂਕਿ ਜਦੋਂ ਲਗਾਤਾਰ ਤੁਹਾਡਾ ਸਰਕਾਰ ਮਿਲੀ ਜਾਵੇ, ਤੁਸੀਂ ਸਰਕਾਰ 'ਚ ਰਹੋ, ਤੇ ਉਹ ਜਿਹੜੇ ਲੋਕ ਵੀ ਹੁੰਦੇ ਆ, ਲੀਡਰ ਵੀ ਹੁੰਦੇ ਉਸ ਪਾਰਟੀ ਦੇ, ਉਹ ਵੀ ਰਾਜੇ ਹੀ ਬਣ ਜਾਂਦੇ ਆ। ਉਹਨਾਂ ਨੂੰ ਲੱਗਦਾ ਸਾਡੇ ਤੇ ਤਾਂ ਕੋਈ ਕੁੰਡਾ ਹੀ ਹੈ ਨਹੀਂ, ਡੈਮੋਕ੍ਰੇਸੀ ਵਾਲੀ ਤਾਂ ਕੋਈ ਗੱਲ ਹੀ ਨਹੀਂ, ਅਸੀਂ ਤਾਂ ਜੋ ਮਰਜ਼ੀ ਕਰੀ ਜਾਈਏ। ਸੋ ਹੁਣ ਤੀਜੀ ਵਾਰ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਆ, ਐਸੀਆਂ ਬੇਨਿਯਮੀਆਂ ਇਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ ਦੋਹਾਂ ਪੱਧਰਾਂ ਦੇ ਉੱਤੇ, ਚਾਹੇ ਤੁਸੀਂ ਫੋਰਨ ਪਾਲਿਸੀ ਦੇਖ ਲਓ ਤੇ ਚਾਹੇ ਤੁਸੀਂ ਘਰੇਲੂ ਨੀਤੀ ਦੇਖ ਲਓ। ਫੋਰਨ ਪਾਲਿਸੀ ਦਾ ਤਾਂ ਐਸਾ ਜਲੂਸ ਕੱਢਿਆ ਅਮਰੀਕਾ ਨੇ ਸਾਡਾ। ਤੇ ਆ ਹੁਣ ਮੈਂ ਤੁਹਾਡੇ ਨਾਲ ਚਲੋ ਅੰਕੜੇ ਵੀ ਸਾਂਝੇ ਕਰ ਲੈਣਾ, ਪਰ ਦੋਸਤੋ ਅੰਕੜਿਆਂ ਵਾਲੀ ਗੱਲ ਨਾ ਹੁਣ ਬੇਮਾਇਨੀ ਆ। ਦੇਖੇ, ਮੈਂ ਤੁਹਾਡੇ ਨਾਲ ਪਹਿਲਾਂ ਵੀ ਸਾਂਝਾ ਕੀਤਾ ਸੀਗਾ ਕਿ ਇੱਕ ਗੱਲ ਹੁਣ ਆਪਾਂ ਸਾਰੇ ਪੱਲੇ ਬੰਨ ਲਈਏ ਕਿ ਵੈਸਟਰਨ ਕੰਟਰੀਜ਼ ਦੇ ਵਿੱਚ ਹਵਾ ਚੇਂਜ ਹੁੰਦੀ ਜਾ ਰਹੀ ਆ। ਜਿੰਨੇ ਵੀ ਲੋਕ ਮੈਨੂੰ ਦੇਖ ਸੁਣ ਰਹੇ ਨੇ, ਮੈਂ ਉਮੀਦ ਕਰਦਾ ਕਿ ਮੇਰੇ ਨਾਲ ਸਹਿਮਤ ਹੋਣਗੇ, ਕਿ ਜੇਕਰ ਤੁਸੀਂ ਨਹੀਂ ਸਹਿਮਤ ਤਾਂ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਾਹਰ ਕਰ ਸਕਦੇ ਹੋ। ਪ੍ਰਵਾਸੀਆਂ ਨੂੰ ਲੈ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਇੱਕ ਮਾਹੌਲ ਆ ਉਹ ਬਹੁਤ ਜ਼ਿਆਦਾ ਬਦਲਦਾ ਜਾ ਰਿਹਾ ਤੇ ਸ਼ੰਕੇ ਇਸ ਗੱਲ ਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡੇ ਖਿਲਾਫ ਹੋਰ ਹੋਣਾ। ਬਾਹਰਲੇ ਮੁਲਕਾਂ ਦੇ ਵਿੱਚ, ਵੈਸਟਰਨ ਕੰਟਰੀਜ਼ ਦੇ ਵਿੱਚ ਇਹ ਇੱਕ ਲਹਿਰ ਚੱਲ ਰਹੀ ਆ ਕਿ ਯਾਰ ਸਾਡੇ ਬਹੁਤ ਤੁਸੀਂ ਆਉਣ ਦੇ ਦਿੱਤਾ, ਬਹੁਤ ਲੋਕੀ ਇੱਥੇ ਆ ਗਏ ਨੇ ਤੇ ਹੁਣ ਇਹਨੂੰ ਬੰਦ ਕੀਤਾ ਜਾਵੇ, ਤੇ ਜਿਹੜੇ ਗੈਰ ਕਾਨੂੰਨਨ ਢੰਗ ਦੇ ਨਾਲ ਆਉਂਦੇ ਨੇ ਉਹਨਾਂ ਦੇ ਤਾਂ ਉਹ ਪੱਕੇ ਹੀ ਖਿਲਾਫ ਨੇ। ਫਿਰ ਕੋਈ ਇੱਦਾਂ ਦੀ ਜਦੋਂ ਘਟਨਾ ਹੋ ਜਾਂਦੀ ਆ ਜਿੱਦਾਂ ਦੀ ਹੁਣ ਜਰਮਨ ਦੇ ਵਿੱਚ ਹੋਈ ਆ, ਉਹ ਇੱਕ ਸਿਰਫਰੇ ਨੇ ਜਿਹੜਾ ਕਿ ਅਫਗਾਨਿਸਤਾਨ ਤੋਂ ਸੀਗਾ, ਉਹਦਾ ਅਸਾਈਲਮ ਸੀਕਰ ਸੀਗਾ ਉੱਥੇ, ਤੇ ਉਹਨੇ ਲੋਕਾਂ ਦੇ ਉੱਤੇ ਗੱਡੀ ਚੜ੍ਹਾਤੀ ਤੇ ਉਹ ਕਾਫੀ ਲੋਕ ਉਹਦੇ ਵਿੱਚ ਜ਼ਖਮੀ ਹੋਏ ਸੀਗੇ। ਬੀਤੇ ਰੋਜ਼ ਮੈਂ ਖਬਰ ਦੇਖੀ ਆ ਕਿ 2 ਉਹਦੇ ਵਿੱਚ ਮੌਤਾਂ ਦੀ ਵੀ ਰਿਪੋਰਟ ਸਾਹਮਣੇ ਆਈ ਆ।
ਇਹ ਘਟਨਾਵਾਂ ਹੋਰ ਇਹਨੂੰ ਕਹਿ ਲਓ ਕਿ ਪਾਣੀ ਜਿਹੜਾ ਬੁਲਬੁਲੇ ਨਿਕਲ ਰਹੇ ਨੇ ਇਸ ਉਬਲਦੇ ਪਾਣੀ 'ਚ, ਹੋਰ ਥੱਲੇ ਅੱਗ ਦਾ ਗੋਟਾ ਲਾ ਦਿੰਦੀਆਂ ਨੇ ਜਦੋਂ ਇੱਦਾਂ ਦੀ ਕੋਈ ਘਟਨਾ ਹੋ ਜਾਂਦੀ ਆ ਕਿ ਜਿਹੜੇ ਬਾਹਰੋਂ ਮੁਲਕਾਂ ਦੇ ਵਿੱਚ ਆ ਕੇ ਵੈਸਟਰਨ ਕੰਟਰੀਜ਼ ਦੇ ਵਿੱਚ ਵਸੇ ਨੇ, ਇਹਨਾਂ ਨੂੰ ਵਾਪਸ ਤੋਰੋ। ਇਹ ਅਤੇ ਜਿਹੜੇ ਗੈਰ ਕਾਨੂੰਨਨ ਆਉਂਦੇ ਨੇ, ਜਿਨ੍ਹਾਂ ਦੇ ਬਾਬਤ ਪਤਾ ਹੀ ਕੋਈ ਨਹੀਂ, ਅਤੇ ਉਹਨਾਂ ਦੇ ਤਾਂ ਬਿਲਕੁਲ ਹੀ ਪੁੱਜ ਕੇ ਖਿਲਾਫ ਨੇ। ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਆਲਰੇਡੀ ਇਹ ਗੱਲਬਾਤ ਕਰ ਚੁੱਕਾ ਕਿ ਉਹਨਾਂ ਨੇ ਜਿਹੜਾ 5-7 ਗੁਣਾ ਜ਼ਿਆਦਾ ਕੀਮਤ ਅਦਾ ਕਰਕੇ ਫੌਜੀ ਜਹਾਜ਼ ਦੇ ਵਿੱਚ ਵਾਪਸ ਭੇਜਿਆ ਸਾਡੇ ਲੋਕਾਂ ਨੂੰ, ਅਤੇ ਹੱਥਕੜੀਆਂ ਬੇੜੀਆਂ ਵੀ ਉਹਨਾਂ ਨੂੰ ਤਾਂ ਹੀ ਲਾਈਆਂ ਕਿ ਅਸਲ ਦੇ ਵਿੱਚ ਉਹ ਸੰਦੇਸ਼ ਦੇ ਰਹੇ ਆ ਸਾਡੇ ਮੁਲਕ ਨੂੰ ਵੀ ਅਤੇ ਸਾਰੀ ਦੁਨੀਆ ਨੂੰ ਵੀ ਅਮਰੀਕਾ ਵਾਲੇ ਕਿ ਜੇਕਰ ਤੁਸੀਂ ਸਾਡੇ ਮੁਲਕ ਦੇ ਵਿੱਚ ਆਓਗੇ ਤਾਂ ਅਸੀਂ ਤੁਹਾਨੂੰ ਕ੍ਰਿਮੀਨਲਾਂ ਵਾਂਗੂ ਟਰੀਟ ਕਰੂੰਗੇ। ਪਰ ਅਮਰੀਕਨ ਇਹ ਕਰ ਨਹੀਂ ਸਕਦੇ, ਕਿਉਂਕਿ ਤੁਸੀਂ ਸਾਰੀ ਦੁਨੀਆ ਦੇ ਵਿੱਚ ਜਾ ਕੇ ਨਾ ਫਿਰ ਲੋਕਾਂ ਨੂੰ ਉਪਦੇਸ਼ ਦੇਣਾ ਬੰਦ ਕਰਨਾ ਚਾਹੀਦਾ ਅਮਰੀਕਾ ਵਾਲਿਆਂ ਨੂੰ। ਜੇ ਤੁਸੀਂ ਇਹ ਕਹਿੰਦੇ ਆ ਨਾ ਕਿ ਅਸੀਂ ਜੀ ਹਿਊਮਨ ਰਾਈਟ ਤਾਂ ਫਲਾਨਾ ਅਤੇ ਧਮਕਾਨਾ, ਅਤੇ ਤੁਸੀਂ ਭਾਈ ਉਹ ਨਾ ਤਾਂ ਉਹ ਦਹਿਸ਼ਤਗਰਦ ਆ, ਨਾ ਉਹਨਾਂ ਨੇ ਤੁਹਾਡੇ ਮੁਲਕ ਦੇ ਵਿੱਚ ਆ ਕੇ ਕੋਈ ਦਹਿਸ਼ਤਗਰਦ ਦੀ ਐਕਟੀਵਿਟੀ ਕੀਤੀ ਆ, ਤੁਸੀਂ ਉਹਨਾਂ ਨੂੰ ਹੱਥਕੜੀਆਂ ਬੇੜੀਆਂ ਕਿਉਂ ਲਾ ਰਹੇ ਹੋ? ਸਾਡੇ ਮੁਲਕ ਦੀ ਫੋਰਨ ਪਾਲਿਸੀ ਦਾ ਜਲੂਸ ਇਸ ਕਰਕੇ ਮੈਂ ਕਹਿੰਦਾ ਨਿਕਲਿਆ ਕਿ ਪ੍ਰਧਾਨ ਮੰਤਰੀ ਮੋਦੀ ਹੁਣੇ ਉੱਥੇ ਜਾ ਕੇ ਆਏ ਆ, ਤੇ ਜਿਵੇਂ ਮੁੱਖ ਮੰਤਰੀ bhagwant maan ਨੇ ਕਿਹਾ ਕਿ ਜਦੋਂ ਟਰੰਪ ਦੇ ਨਾਲ ਇਹ ਗਲੇ ਮਿਲ ਰਹੇ ਹੋਣੇ ਆ ਤਾਂ ਉਹਨੂੰ my friend ਤੇ ਮੋਦੀ ਹੌਡੀ ਕਰ ਰਹੇ ਹੋਣੇ ਆ, ਉਦੋਂ ਉਹਨਾਂ ਮੁੰਡਿਆਂ ਦੇ ਹੱਥਕੜੀਆਂ ਬੇੜੀਆਂ ਲੱਗ ਰਹੀਆਂ ਹੋਣੀਆਂ, ਕਿਉਂਕਿ ਉਹਨਾਂ ਨੇ ਹੁਣ ਤਾਂ ਇਹ ਸਪਸ਼ਟ ਹੋ ਗਿਆ ਕਿ ਉਹ ਜਿਹੜੇ ਆ ਦੂਜਾ ਜਹਾਜ਼ ਵੀ ਆਇਆ, ਹੁਣ ਤਾਂ ਜਦੋਂ ਮੈਂ ਗੱਲ ਕਰ ਰਿਹਾ ਸ਼ਾਇਦ ਤੀਜਾ ਵੀ ਆਉਣ ਵਾਲਾ ਵੀ, ਉਹਦੇ ਵਿੱਚ ਵੀ ਜਿਹੜੇ ਨੌਜਵਾਨ ਸੀਗੇ ਜਾਂ ਜਿੰਨੇ ਵੀ ਲੋਕ ਸੀਗੇ ਉਹਨਾਂ ਦੇ ਹੱਥਕੜੀਆਂ ਬੇੜੀਆਂ ਲੱਗੀਆਂ ਹੋਈਆਂ ਸੀਗੀਆਂ। ਯਾਰ ਤੁਸੀਂ ਇੱਕ ਵਾਪਸ ਤਾਂ ਚਲੋ ਉਹਨਾਂ ਨੇ ਭੇਜਣੇ ਆ, ਇਹ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਟਰੰਪ ਦੇ ਸਾਹਮਣੇ ਬੈਠ ਕੇ ਕਹਿ ਦਿੱਤਾ ਕਿ ਜਿਹੜੇ ਵੀ ਗੈਰ ਕਾਨੂੰਨਨ ਹੋਣਗੇ ਅਸੀਂ ਉਹਨਾਂ ਨੂੰ ਵਾਪਸ ਲਵਾਂਗੇ। ਤੇ I think ਇਹਦੇ ਵਿੱਚ ਤਾਂ ਚਲੋ ਕੋਈ ਕੁਝ ਕਰ ਵੀ ਨਹੀਂ ਸਕਦਾ, ਇਹ ਤਾਂ ਸਾਰੇ ਮੁਲਕਾਂ ਦਾ ਨੋਰਮ ਹੈ। ਇਹ ਤਾਂ ਕੋਈ ਜੇਕਰ ਇਹ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਪ੍ਰਧਾਨ ਮੰਤਰੀ ਮੋਦੀ ਉੱਥੇ ਬੈਠ ਕੇ ਕਹਿੰਦਾ ਕਿ ਨਹੀਂ ਤੁਸੀਂ ਇਹਨਾਂ ਨੂੰ ਰੱਖੋ, ਕਿਉਂਕਿ ਓਬਵੀਅਸਲੀ ਉਹ ਕਹਿ ਸਕਦੇ ਆ ਕਿ ਭਾਈ ਗੈਰ ਕਾਨੂੰਨੀ ਢੰਗ ਦੇ ਨਾਲ ਆਏ ਆ, ਇਹ ਤੁਹਾਡਾ ਇਹ ਤਾਂ ਓਬਵੀਅਸਲੀ ਨਹੀਂ ਸੀ ਕਹਿਣਾ ਉਹਨਾਂ ਨੇ। ਤਾਂ ਉਹ ਤਾਂ ਚਲੋ ਕੋਈ ਵੱਡੀ ਗੱਲ ਨਹੀਂ ਕਿ ਵਾਪਸ ਤਾਂ ਲੈਣੇ ਹੀ ਆ ਇੰਡੀਆ ਨੇ ਜਾਂ ਉਹਨਾਂ ਨੇ ਵੀ ਭੇਜਣੇ ਹੀ ਆ, ਪਰ ਜਿਸ ਤਰੀਕੇ ਨਾਲ ਭੇਜ ਰਹੇ ਨੇ, ਹੱਥ ਕੜੀਆਂ ਲਾ ਕੇ, ਬੇੜੀਆਂ ਲਾ ਕੇ, ਇਹ ਬਿਲਕੁਲ ਹੀ ਜਿਹੜਾ ਇੱਕ ਤਾਂ ਅਨਹਿਊਮਨ ਆ, ਤੇ ਨਾਲ ਦੀ ਨਾਲ ਜਿਹੜਾ ਇਹ ਤੁਸੀਂ ਜਿਹੜੇ ਬਹੁਤ ਸਾਰੇ ਕਾਨੂੰਨ ਪੂਰੀ ਦੁਨੀਆ ਦੇ ਵਿੱਚ ਹੋਕਾ ਦਿੰਦਾ ਫਿਰਦਾ ਅਮਰੀਕਾ ਆ, ਕੱਲ੍ਹ ਨਾ ਇਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਨੇ ਆ ਕੇ ਯੂਰਪੀਅਨ ਕੰਟਰੀਆਂ ਨੂੰ ਬੜੀਆਂ ਗੱਲਾਂ ਸੁਣਾਈਆਂ ਫ੍ਰੀ ਸਪੀਚ ਨੂੰ ਲੈ ਕੇ ਤੇ ਫਲਾਨਾ ਤੇ ਧਮਕਾਨਾ। ਉਹ ਯਾਰ ਤੁਸੀਂ ਆਪਣੇ ਮੁਲਕ ਦੇ ਵਿੱਚ ਤਾਂ ਇਹ ਸਲੂਕ ਕਰਦੇ ਹੋ ਲੋਕਾਂ ਦੇ ਨਾਲ, ਤੇ ਤੁਹਾਨੂੰ ਕੀ ਹੱਕ ਬਣਦਾ ਤੁਸੀਂ ਆ ਕੇ ਲੋਕਾਂ ਨੂੰ ਸਲਾਹਾਂ ਦਿੰਦੇ ਫਿਰੋ? ਤਾਂ ਫਿਰ ਆਪਣੇ ਵੀ ਜਿਹੜੇ ਜਹਾਜ਼ ਆ ਉਹਨਾਂ ਦਾ ਮੂੰਹ ਥੋੜ੍ਹਾ ਆਪਣੇ ਘਰਾਂ ਨੂੰ ਵਾਸ਼ਿੰਗਟਨ DC 'ਚ ਹੀ ਰੱਖਿਆ ਕਰੋ। ਤੁਸੀਂ ਤਾਂ ਕਦੇ ਮੂੰਹ ਚੱਕ ਕੇ ਤੁਰ ਪੈਂਦੇ ਹੋ ਸਾਊਦੀ ਅਰਬ ਦੇ ਵਿੱਚ ਤੇ ਕਦੇ ਇਰਾਕ ਇਰਾਨ ਦੇ ਪੰਗਾ ਲੈਣ ਆ ਜਾਂਦੇ ਹੋ। ਹਰੇਕ ਜਗ੍ਹਾ 'ਤੇ ਤੁਸੀਂ ਆਪਣਾ ਕਹਿ ਲਓ ਕਿ ਵਿੱਚ ਅੜਾਉਂਦੇ ਹੋ ਹੱਥ ਕਿ ਮੈਂ ਇਹ ਵਾਰ ਹੱਲ ਕਰਵਾ ਦੇਣੀ ਆ, ਜਾਂ ਗਾਜ਼ਾ ਵੀ ਖਰੀਦਣ ਨੂੰ ਫਿਰਦਾ ਤੁਹਾਡਾ ਰਾਸ਼ਟਰਪਤੀ। ਤੇ ਜੇ ਹੁਣ ਉੱਦਾਂ ਤੁਸੀਂ ਸਾਰੀ ਦੁਨੀਆ ਦੇ, ਗੱਲ ਇਹ ਹੈ ਕਿ ਸਰਦਾਰੀ ਅਸੀਂ ਕਰਨੀ ਆ ਪਰ ਜ਼ਿੰਮੇਵਾਰੀ ਕੋਈ ਨਹੀਂ ਲੈਣੀ ਅਸੀਂ, ਹਨਾ? ਵੀ ਜਿੱਦਾਂ ਉਹ ਪਿੰਡ ਦਾ ਸਰਪੰਚ ਆ ਕੋਈ, ਉਹ ਕਹਿੰਦਾ ਵੀ ਸਰਪੰਚ ਵੀ ਮੈਨੂੰ ਕਹੋ ਤੇ ਪਿੰਡ ਦੇ ਫੰਡ ਫੁੰਡ ਜਿਹੜੇ ਆਉਂਦੇ ਉਹ ਵੀ ਮੈਨੂੰ ਦਿਓ, ਪਰ ਜੇ ਕੋਈ ਕੰਮ ਕਰਾਉਣਾ ਤੇ ਉਹ ਕਿਸੇ ਪੰਚ ਪੁੰਚ ਨੂੰ ਫੜ ਕੇ ਜਾਂ ਕਿਸੇ ਹੋਰ ਤੋਂ ਕਰਾ ਲਓ, ਕੰਮ ਦਾ ਨਾ ਮੈਨੂੰ ਕਹਿ ਦਿਓ। ਵੀ ਜ਼ਿੰਮੇਵਾਰੀ ਤੁਸੀਂ ਕੋਈ ਨਹੀਂ ਲੈਣੀ। ਵੀ ਹੁਣ ਮਨੁੱਖੀ ਅਧਿਕਾਰ ਸਾਰੇ ਕਿੱਥੇ ਗਏ ਜਦੋਂ ਤੁਸੀਂ ਸਾਡੇ ਜਿਹੜੇ ਇਹ ਨੌਜਵਾਨਾਂ ਨੂੰ ਤਾਂ ਜਾਂ ਮੁੰਡਿਆਂ ਕੁੜੀਆਂ ਨੂੰ ਬੱਚਿਆਂ ਨੂੰ ਤੁਸੀਂ ਇਹ ਉਹਨਾਂ ਦੇ ਨਾਲ ਇਸ ਤਰੀਕੇ ਦਾ ਸਲੂਕ ਕਰਕੇ ਉਹਨਾਂ ਨੂੰ ਵਾਪਸ ਭੇਜ ਰਹੇ ਹੋ। ਸੋ ਇੰਡੀਆ ਜਿਹੜਾ ਕਿ ਆਪਣੇ ਆਪ ਨੂੰ ਅਮਰੀਕਾ ਦਾ ਦੋਸਤ ਦੱਸਦਾ ਜਾਂ ਇਹ ਕਹਿੰਦਾ ਕਿ ਅਸੀਂ ਵੱਡੀ ਤਾਕਤ ਬਣਨ ਜਾ ਰਹੇ ਹਾਂ, ਉਹਨਾਂ ਦੇ ਸਿਟੀਜ਼ਨਸ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਦੇ ਉੱਥੇ ਮੌਜੂਦਗੀ ਦੇ ਵਿੱਚ ਇੱਦਾਂ ਦਾ ਸਲੂਕ ਹੋਣਾ, ਫੋਰਨ ਪਾਲਿਸੀ ਦੇ ਤਾਂ ਕਹਿ ਲਓ ਕਿ ਪਰਖੱਚੇ ਉਡਾ ਤੇ ਅਮਰੀਕਾ ਨੇ। ਹੁਣ ਜੇਕਰ ਆਪਾਂ ਆ ਜਾਈਏ ਜਿਹੜੀ ਸਾਡੀ ਘਰੇਲੂ ਨੀਤੀ ਆ, ਉਹਦੇ ਤੁਸੀਂ ਸੋਚ ਕੇ ਦੇਖ ਲਓ, ਕੋਈ ਵੀ ਹੋਰ ਸਰਕਾਰ ਹੁੰਦੀ, ਕਾਂਗਰਸ ਦੀ ਸਰਕਾਰ ਹੁੰਦੀ ਜਾਂ ਕੋਈ ਵੀ ਗੱਠਜੋੜ ਹਕੂਮਤ ਹੁੰਦੀ, ਤੇ ਜਿਹੜਾ 12 ਸਾਲਾਂ ਬਾਅਦ ਕੁੰਭ ਦਾ ਇਹ ਮੇਲਾ ਆਉਂਦਾ ਬਹੁਤ ਪਵਿੱਤਰ ਆ, ਜਿੰਨਾ ਵੀ ਸਾਰੇ ਧਰਮਾਂ ਦਾ ਆਪੋ ਆਪਣਾ ਸਤਿਕਾਰ ਆ, ਤੇ ਉਹ ਜਿਹੜੇ ਵੀ ਲੋਕ ਉੱਥੇ ਜਾਣਾ ਚਾਹੁੰਦੇ ਨੇ ਉਹਨਾਂ ਦਾ ਉਹ ਹੱਕ ਬਣਦਾ। ਤੇ ਜੇਕਰ ਕੋਈ ਹੋਰ ਸਰਕਾਰ ਹੁੰਦੀ ਭਾਜਪਾ ਨੇ, ਤੁਸੀਂ ਸੋਚ ਕੇ ਦੇਖ ਸਕਦੇ ਹੋ ਕਿ ਇਹਨਾਂ ਨੇ ਕਹਿਣਾ ਕੀ ਸੀ ਕਿ ਦੇਖੋ ਜੀ ਇਹ ਤਾਂ ਸਾਡੇ ਮੁਲਕ ਦੇ, ਇਹ ਤਾਂ ਸਾਡੇ ਧਰਮ ਦੇ ਖਿਲਾਫ ਆ, ਇਹਨਾਂ ਤੋਂ 12 ਸਾਲਾਂ ਬਾਅਦ ਸਾਡਾ ਇੱਕ ਐਸਾ ਜਿਹੜਾ ਪਵਿੱਤਰ ਦਿਨ ਸੀ ਉਹਦੇ ਲਈ ਇੰਤਜ਼ਾਮਾਤ ਹੀ ਨਹੀਂ ਹੋਏ। ਪਹਿਲਾਂ ਕੁੰਭ ਦੇ ਵਿੱਚ ਭਗਦੜ ਮਚੀ, ਜਿਹੜੇ ਯੋਗੀ ਸਾਹਿਬ ਨੂੰ ਕਿਹਾ ਜਾਂਦਾ ਕਿ ਪੰਜਾਬ ਨੂੰ ਯੋਗੀ ਦੀ ਜ਼ਰੂਰਤ ਹੈ ਜੀ, ਯੋਗੀ ਵਰਗਾ ਕਾਨੂੰਨ ਪ੍ਰਕਿਰਿਆ ਨੂੰ ਸਹੀ ਰੱਖਣ ਵਾਲਾ ਬੰਦਾ ਹੀ ਕੋਈ ਨਹੀਂ ਦੁਨੀਆ ਦੇ ਵਿੱਚ, ਉਸ ਯੋਗੀ ਤੋਂ ਆਪਣੀ ਸਟੇਟ ਨਹੀਂ ਸਾਂਭ ਹੋਈ। ਉੱਥੇ ਭਗਦੜ ਜਿਹੜੀ ਮਚੀ ਆ ਉਹਦੇ ਵਿੱਚ ਅੱਡ ਅੱਡ ਨੰਬਰ ਚੱਲਦੇ ਆ, ਪਤਾ ਕਿਸੇ ਨੂੰ ਕੋਈ ਨਹੀਂ ਕਿ ਅਸਲੀ ਉੱਥੇ ਮੌਤਾਂ ਕਿੰਨੀਆਂ ਹੋਈਆਂ। ਲੰਘੀ ਰਾਤ ਦਿੱਲੀ ਦੇ ਵਿੱਚ ਇਹੀ ਜਿਹੜੀ ਇੱਕ ਭਿਆਨਕ ਘਟਨਾ ਵਾਪਰੀ ਆ ਕਿ ਦਿੱਲੀ ਦੇ ਰੇਲਵੇ ਸਟੇਸ਼ਨ ਦੇ ਉੱਤੇ, ਹੁਣ ਦਿੱਲੀ ਦਾ ਇਹ ਜਿਹੜਾ ਰੇਲਵੇ ਸਟੇਸ਼ਨ ਆ ਜੀ, ਇਹਦੇ ਉੱਤੇ ਵੀ ਬਹੁਤ ਜਿਹੜੇ ਆ ਬੁਰੇ ਹਾਲਾਤ ਹੋਏ ਨੇ। ਤੇ ਇਹਦੇ ਵਿੱਚ ਮੈਂ ਹੁਣੇ ਹੀ ਵੱਖ-ਵੱਖ ਮੀਡੀਆ ਰਿਪੋਰਟਾਂ ਦੇਖ ਰਿਹਾ। ਮੈਂ ਦੈਨਿਕ ਭਾਸਕਰ ਜਿਹੜਾ ਇੱਕ ਵੱਡਾ ਮੀਡੀਆ ਗਰੁੱਪ ਆ ਹਿੰਦੀ ਦਾ, ਸੋ ਉਹਦੇ ਮੁਤਾਬਕ ਤਕਰੀਬਨ ਇੱਥੇ ਜੀ ਉਹ 18 ਮੌਤਾਂ ਜਿਹੜੀਆਂ ਰਿਪੋਰਟ ਕਰ ਰਿਹਾ। ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਸ਼ਨੀਵਾਰ ਰਾਤ ਕਰੀਬ 9:30 ਵਜੇ ਭਗਦੜ ਦੇ ਵਿੱਚ 18 ਲੋਕਾਂ ਦੀ ਮੌਤ ਹੋ ਗਈ ਆ। ਇਹਨਾਂ ਦੇ ਵਿੱਚ 14 ਔਰਤਾਂ ਨੇ ਤੇ 3 ਬੱਚੇ ਨੇ, 25 ਤੋਂ ਜ਼ਿਆਦਾ ਲੋਕ ਜਿਹੜੇ ਆ ਉਹ ਘਾਇਲ ਨੇ, ਉਹ ਜ਼ਖਮੀ ਨੇ। ਸੋ ਹੁਣੇ ਮੈਂ ਇੱਕ ਰਿਪੋਰਟ ਹੋਰ ਦੇਖੀ ਆ ਜਿਹਦੇ ਵਿੱਚ ਉਹ ਜਿਹੜੇ ਆਪਣੇ ਪੀਕੇ ਸਾਹਿਬ ਨੇ ਪ੍ਰਸ਼ਾਂਤ ਕਿਸ਼ੋਰ, ਉਹਨਾਂ ਦਾ ਕਹਿਣਾ ਕਿ ਇਹਦੇ ਵਿੱਚ ਜ਼ਿਆਦਾ ਲੋਕ ਜਿਹੜੇ ਆ ਉਹ ਬਿਹਾਰ ਦੇ ਆ, ਉਹਨਾਂ ਨੇ ਵੀ ਸ਼ਾਇਦ ਪ੍ਰੈਸ ਕਾਨਫਰੰਸ ਵਗੈਰਾ ਇਹਦੇ ਉੱਤੇ ਕੀਤੀ ਆ।
ਉਹਨਾਂ ਦਾ ਇਹ ਕਹਿਣਾ ਕਿ ਅੱਧੇ ਲੋਕ ਇਹਦੇ ਵਿੱਚੋਂ ਬਿਹਾਰ ਦੇ ਵਿੱਚ ਆ। ਸੋ ਪਹਿਲਾਂ ਕੁੰਭ ਦੇ ਵਿੱਚ ਜੋ ਕੁਝ ਹੋਇਆ, ਹੁਣ ਕੁੰਭ ਨੂੰ ਜਾਂਦੇ ਲੋਕਾਂ ਦੇ ਨਾਲ ਜੋ ਕੁਝ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਤੇ ਪਹਿਲਾਂ ਤਾਂ ਦੱਸ ਦਿਓ, LG ਉਹਨਾਂ ਨੇ ਤਾਂ ਜਿਹੜਾ ਇਹਨਾਂ ਦੇ ਪਤਾ ਨਹੀਂ ਕਿਹੜੇ ਕੋਈ ਹੋਰ ਅਧਿਕਾਰੀ ਸੀਗੇ, ਉਹਨਾਂ ਨੇ ਪਹਿਲਾਂ ਆਪਣਾ ਇੱਕ ਟਵੀਟ ਲਿਖ ਦਿੱਤਾ, ਬਾਅਦ ਵਿੱਚ ਉਹਨੂੰ ਐਡਿਟ ਵੀ ਕਰਤਾ। ਵੱਖ-ਵੱਖ ਜਿਹੜੀਆਂ ਮੀਡੀਆ ਰਿਪੋਰਟਾਂ ਚੱਲ ਰਹੀਆਂ ਨੇ, ਬਹੁਤ ਸਾਰੇ ਲੋਕਾਂ ਦਾ ਤਾਂ ਇਹ ਵੀ ਦਾਅਵਾ ਕਿ ਇਹਨੂੰ ਵੀ ਜਿਹੜਾ ਇੱਕ ਤਰੀਕੇ ਨਾਲ ਵੀ ਪ੍ਰੋਪਰ ਜਾਣਕਾਰੀ ਲੋਕਾਂ ਤੱਕ ਨਹੀਂ ਪਹੁੰਚਣ ਦਿੱਤੀ ਜਾ ਰਹੀ। ਸੋ ਦੇਸ਼ ਦੇ ਵਿੱਚ ਦੇਖ ਲਓ ਚਾਹੇ ਵਿਦੇਸ਼ ਦੇ ਵਿੱਚ ਦੇਖ ਲਓ, ਕਿਸੇ ਪਾਸੇ ਵੀ ਨੀਤੀ ਉਹ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ। ਤੇ ਬਾਕੀ ਇੱਕ ਬਹੁਤ ਅਹਿਮ ਮਸਲਾ ਕੱਲ੍ਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਠਾਇਆ। ਉਹਦੇ ਵਿੱਚ ਉਹਨਾਂ ਦਾ ਇਹ ਕਹਿਣਾ ਕਿ ਪੰਜਾਬ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਮੈਂ 1.5-2 ਹਫ਼ਤੇ ਪਹਿਲਾਂ ਤੁਹਾਡੇ ਨਾਲ ਆਪਣੇ ਇਸ ਪਲੇਟਫਾਰਮ ਤੋਂ ਇੱਕ ਰਿਪੋਰਟ ਜਿਹੜੀ ਸਾਂਝੀ ਕੀਤੀ ਸੀ ਇਹਨੂੰ ਲੈ ਕੇ, ਉਹਦੇ ਵਿੱਚ ਹੀ ਮੈਂ ਇਹ ਗੱਲ ਸਾਂਝੀ ਕੀਤੀ ਸੀ ਕਿ amritsar airport ਚੁਣਨ ਦੇ ਲਈ ਇਹ ਹੋ ਸਕਦਾ ਕਿ ਸੋਚਿਆ ਹੋਵੇ ਕਿ ਵਧੀਆ amritsar airport ਉਤਾਰੋ ਜਹਾਜ਼, ਕਿ ਸਾਡੇ ਤਾਂ ਵੈਸੇ ਮੁਲਕ ਦੇ ਵਿੱਚ ਇੱਕ ਹੈਗਾ ਨਾ ਕਿ ਉਹ ਜੀ ਪੰਜਾਬੀ ਤਾਂ ਜੰਮਦੇ canada ਅਮਰੀਕਾ ਨੂੰ ਦੇਖਦੇ ਆ, ਵੀ ਇਹੀ ਜਾਂਦੇ ਆ ਭਾਈ ਗੈਰ ਕਾਨੂੰਨਨ ਤਰੀਕੇ ਦੇ ਨਾਲ। ਸੋ ਵੀ ਇਹ ਤਾਂ ਹੀ ਕਰਕੇ ਅੰਮ੍ਰਿਤਸਰ ਜਹਾਜ਼ ਆਇਆ ਤੇ ਅੰਮ੍ਰਿਤਸਰ ਹੀ ਇਹਨਾਂ ਨੂੰ ਉਤਾਰ ਕੇ ਮੁੜ ਗਿਆ। ਹਾਲਾਂਕਿ ਪਿਛਲੀ ਵਾਰ ਵੀ ਗੁਜਰਾਤ ਦੇ ਲੋਕ ਜ਼ਿਆਦਾ ਸੀਗੇ ਤੇ ਐਤਕੀ ਹੁਣ ਅੱਜ ਜਦੋਂ ਗੱਲਬਾਤ ਕਰ ਰਹੇ ਹਾਂ ਤੀਜਾ ਜਹਾਜ਼ ਆਉਣ ਵਾਲਾ, ਪਰ ਜਿਹੜਾ ਕੱਲ੍ਹ ਆ ਗਿਆ ਦੂਜਾ ਜਹਾਜ਼, ਜਿਹਦੇ ਵਿੱਚ ਵੀ ਜਿਹੜੇ ਉੱਥੇ ਲੋਕ ਉਤਰੇ ਨੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਕੜੀਆਂ ਬੇੜੀਆਂ ਲੱਗੀਆਂ ਹੋਈਆਂ ਸੀਗੀਆਂ। ਉਹਦੇ ਵਿੱਚ 119 ਦੇ ਵਿੱਚੋਂ ਇਹ ਜਿਹੜਾ ਦੂਜਾ ਬੈਚ ਆਇਆ ਇਹਦੇ ਵਿੱਚ 65 ਪੰਜਾਬੀ ਨੇ ਜੀ। ਅੱਜ ਦੱਸਦੇ 157 ਲੋਕਾਂ ਨੇ ਆਉਣਾ, ਪਰ ਚਲੋ ਇਹ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਾ ਕਿ ਤਕਰੀਬਨ 17-18 ਹਜ਼ਾਰ ਲੋਕਾਂ ਦੀ ਤਾਂ ਸ਼ਨਾਖਤ ਕੀਤੀ ਹੋਈ ਆ ਅਮਰੀਕਾ ਵਾਲਿਆਂ ਨੇ। ਬਾਕੀ ਉੱਥੇ ਇਲੀਗਲ ਜਾਂ ਇਲੀਗਲ ਨਾ ਕਹਿ ਲਈਏ, ਜਿਹੜੇ ਬਿਨਾਂ ਕਾਗਜ਼ਾਤ ਤੋਂ ਨੇ ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਆ, ਜਿਹੜਾ ਉੱਥੇ ਇੱਕ ਰਿਸਰਚ ਦੇ ਮੁਤਾਬਕ। ਸੋ ਇਹ ਜਹਾਜ਼ ਤਾਂ ਹੁਣ ਆਉਣੇ ਹੀ ਆ, ਪਰ ਇਹ ਜਹਾਜ਼ ਬੇਸ਼ੱਕ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਆਉਣ, ਪਰ ਇਹ ਇਸ ਤਰੀਕੇ ਨਾਲ ਨਾ ਆਉਣ ਜਿਸ ਤਰੀਕੇ ਨਾਲ ਆਉਂਦੇ ਆ ਕੜੀਆਂ ਬੇੜੀਆਂ ਲਾ ਕੇ। ਸੋ ਖੈਰ ਹੋਰ ਬਹੁਤ ਸਾਰੇ ਮਸਲੇ ਨੇ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਸੀਂ ਆਪਣੀ ਪ੍ਰਤੀਕਿਰਿਆ ਇਹਨਾਂ ਮਸਲਿਆਂ ਦੇ ਉੱਤੇ ਜ਼ਰੂਰ ਰੱਖ ਸਕਦੇ ਹੋ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।